ਹਾਂਜੀ, ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਠੀਕ ਹੋ ਸਾਰੇ? ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਜੀ ਵੀ ਕਮਰ ਦਰਦ ਤੋਂ ਵੀ ਕੀ ਕੀ ਚੀਜ਼ਾਂ ਦੇ ਆਪਾਂ ਨੂੰ ਫਾਇਦਾ ਹੈਗਾ। ਮੇਰੇ ਆਪ ਦੇ ਤੇ ਮੈਂ ਇਹ ਚੀਜ਼ ਅਪਣਾਈ ਹੈਗੀ, ਮੈਂ ਕਿਹਾ ਚਲੋ ਭੈਣ ਭਾਈਆਂ ਨੂੰ ਵੀ ਦੱਸ ਦਈਏ, ਫਾਇਦਾ ਹੋ ਜਾਊਗਾ। ਮੇਰੇ ਘੱਟੋ ਘੱਟ ਸਾਲ ਭਰ ਹੋ ਗਿਆ ਸੀਗਾ ਕਮਰ 'ਚ ਦਰਦ, ਕੋਈ ਦਵਾਈ ਨਾਲ ਨਹੀਂ ਸੀ ਠੀਕ ਹੋਇਆ, ਬਹੁਤ ਮੈਡੀਸਨ ਖਾ ਲਈ ਸੀ। ਤੇ ਹੁਣ ਮੈਂ ਦੇਸੀ ਨੁਸਖਾ ਅਪਣਾਇਆ ਗਾ ਆਪਦੇ ਤੇ, ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਹੈ, ਹੰਡਰਡ ਪਰਸੈਂਟ ਜਮਾਂ ਇੱਕ ਸੌ ਇੱਕ ਪਰਸੈਂਟ ਬਹੁਤ ਵਧੀਆ ਠੀਕ ਹੈ ਜੀ ਮੈਂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ। ਮੈਂ ਤੁਹਾਨੂੰ ਵੀ ਦੱਸ ਦਿੰਦੀ ਹਾਂ ਵੀ ਕੀ ਕੀ ਚੀਜ਼ ਹੈ ਇਹ। ਆਹ ਦੇਖੋ ਜੀ, ਪਹਿਲਾਂ ਇਹ ਬਦਾਮ ਨੇ ਜੀ ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ ਖਸਖਸ, ਡੇਢ ਸੌ ਗ੍ਰਾਮ ਪਿਸਤਾ, ਡੇਢ ਸੌ ਗ੍ਰਾਮ ਕਾਜੂ, ਡੇਢ ਡੇਢ ਸੌ ਗ੍ਰਾਮ ਆ ਚਾਰੇ ਮਗਜ਼ ਨੇ ਜੀ, ਡੇਢ ਸੌ ਗ੍ਰਾਮ ਆਹ, ਡੇਢ ਸੌ ਗ੍ਰਾਮ ਆਹ ਮਗਜ਼, ਡੇਢ ਸੌ ਆਹ, ਡੇਢ ਸੌ ਆਹ, ਯਾਨੀ ਕਿ ਚਾਰੇ ਮਗਜ਼ ਡੇਢ ਡੇਢ ਸੌ ਨੇ, ਠੀਕ ਹੈ। ਤੇ ਆਹ ਹੈਗੀ ਪੱਚੀ ਗ੍ਰਾਮ ਜੀ ਕਾਲੀ ਮਿਰਚ, ਆਹ ਸਾਲਮ ਪੰਜਾ ਹੈ ਜੀ, ਇਹ ਵੀਹ ਗ੍ਰਾਮ ਹੈ ਤੇ ਸਫੈਦ ਮੂਸਲੀ ਵੀ ਵੀਹ ਗ੍ਰਾਮ ਹੈ। ਇਹ ਆਪਾਂ ਤਾਂ ਘੱਟ ਪਾਏ ਨੇ ਜੀ, ਹੁਣ ਗਰਮੀਆਂ ਦਾ ਮੌਸਮ ਹੈ ਵੀ ਗਰਮ ਹੁੰਦੀਆਂ ਨੇ ਇਹ ਦੋਨੋਂ ਚੀਜ਼ਾਂ, ਇਸ ਕਰਕੇ ਵੀਹ ਵੀਹ ਗ੍ਰਾਮ ਪੈਂਦੀ ਹੈ। ਤੇ ਆਹ ਸਿੱਟਾ ਮਿਸਰੀ ਹੈ ਜੀ, ਇਹ ਢਾਈ ਸੌ ਗ੍ਰਾਮ ਹੈ। ਹੁਣ ਆਪਾਂ ਇਹਨਾਂ ਨੂੰ ਮਤਲਬ ਪੀਸ ਲੈਣਾ, ਇਹਦਾ ਪਾਊਡਰ ਬਣਾ ਲੈਣਾ ਹੈਗਾ, ਪਾਊਡਰ ਬਣਾ ਕੇ ਫਿਰ ਇਹਨਾਂ ਨੂੰ ਮਿਕਸ ਕਰ ਦੇਣਾ ਹੈਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿਆਂਗੀ ਵੀ ਕਿਸ ਤਰ੍ਹਾਂ ਲੈਣਾ ਹੈਗਾ, ਕਿੰਨੀ ਮਾਤਰਾ ਵਿੱਚ ਲੈਣਾ। ਹਾਂਜੀ, ਹੁਣ ਇਹਨਾਂ ਨੂੰ ਪੀਸ ਲਓ ਆਪਾਂ। ਅੱਛਾ, ਕੱਢਦੇ ਹੈਗੇ ਨਾ। ਲਓ ਜੀ, ਹੁਣ ਆਪਾਂ ਮਗਜ਼ ਪੀਸ ਲਏ, ਮਗਜ਼ ਨੂੰ ਕੱਢ ਦੋ ਆਪਾਂ ਇੱਧਰ ਥਾਲੀ ਵਿੱਚ। ਹੁਣ ਆਪਾਂ ਦੂਸਰੀ ਚੀਜ਼ ਪੀਸਣੀ ਹੈਗੀ, ਉਹ ਵੀ ਮਗਜ਼ ਨੇ। ਹਾਂਜੀ, ਹੁਣ ਆਪਾਂ ਆਹ ਮਗਜ਼ ਪੀਸ ਲਓ।
ਇਕੱਲੀ ਇਕੱਲੀ ਚੀਜ਼ ਨੂੰ ਪੀਸ ਕੇ ਆਪਾਂ ਮਿਕਸ ਕਰ ਦੇਣਾ ਜੀ। ਲਓ ਜੀ, ਹੁਣ ਆਪਾਂ ਇਹ ਵਾਲੇ ਮਗਜ਼ ਪੀਸੀ, ਆਪਣੇ ਚਾਰੇ ਮਗਜ਼ ਪੀਸੇ ਹੋਏ। ਹੁਣ ਇਹ ਆਪਾਂ ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਪੀਸ ਕੇ ਜੀ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਮੈਂ ਤੁਹਾਨੂੰ ਖਾਣ ਦੀ ਮਾਤਰਾ ਦੱਸੂਗੀ ਵੀ ਕਿਸ ਤਰ੍ਹਾਂ, ਮਤਲਬ ਕਿੰਨੀ ਕੁ ਖਾਣੀ ਹੈਗੀ ਇਹ ਚੀਜ਼, ਕਿਸ ਟਾਈਮ ਖਾਣੀ ਹੈ। ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਸਾਰਾ ਸਮਾਨ ਪੀਸ ਲਿਆ, ਸਾਰਾ ਪੀਸ ਕੇ ਪਾਊਡਰ ਬਣਾ ਕੇ ਇੱਧਰ ਰੱਖਤਾ। ਠੀਕ ਹੈ ਜੀ। ਹੁਣ ਇਹ ਮਿਸਰੀ ਹੈ ਜੀ, ਇਹਦੇ ਵਿੱਚ ਧਾਗਾ ਜਿਹਾ ਹੁੰਦਾ ਥੋੜਾ ਜਿਹਾ, ਹਨਾ। ਪਹਿਲਾਂ ਆਪਾਂ ਇਹਦੇ ਵਿੱਚ ਇਹਨੂੰ ਐਂ ਕੁੱਟ ਕੇ ਥੋੜਾ ਜਿਹਾ, ਉਸ ਤੋਂ ਬਾਅਦ ਫਿਰ ਇਹਨੂੰ ਪਾਊਡਰ ਬਣਾਵਾਂਗੇ ਇਹਦਾ। ਥੋੜੀ ਥੋੜੀ ਕੁੱਟ ਕੇ ਇਹਦਾ ਧਾਗਾ ਕੱਢ ਕੇ ਫਿਰ ਇਹਦੇ ਵਿੱਚ ਗ੍ਰਾਈਂਡ ਕਰਾਂਗੇ। ਆ ਦੇਖੋ ਜੀ, ਹੁਣ ਇਹਦੇ ਵਿੱਚ ਆਪਾਂ ਸਾਰੀ ਕੁੱਟ ਲਈ। ਕੁੱਟ ਕੇ ਇਹਦੇ ਵਿੱਚ ਦੇਖ ਕੇ ਆਪਾਂ ਧਾਗੇ ਬਾਹਰ ਕੱਢਤੇ, ਜੋ ਵੀ ਧਾਗੇ ਹੈਗੇ ਸੀ ਥੋੜੇ ਬਹੁਤੇ ਉਹ ਆਪਾਂ ਬਾਹਰ ਕੱਢਤੇ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਈਏ। ਪਾਣੀ ਲਵਾਂਗੇ ਇਹਦੇ, ਹਨਾ। ਇਹਨੂੰ ਛਾਣ ਲਾਂਗੇ ਜੀ ਆਪਾਂ, ਕਈ ਵਾਰ ਕੋਈ ਧਾਗਾ ਤੁੱਗਾ ਹੁੰਦਾ ਹੈਗਾ, ਨਿਕਲ ਜਾਂਦਾ ਹੈ ਨਾ।
ਇਹਨੂੰ ਸਾਣ ਕੇ ਆਪਾਂ ਫਿਰ ਇਹਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਸਾਰਾ ਸਮਾਨ ਕਰਕੇ ਜੀ ਕੱਚ ਦੇ ਵਰਤਮਾਨ 'ਚ ਪਾਉਣਾ ਗਾ ਆਪਾਂ ਇਹ। ਹੁਣ ਗਰਮੀ ਦਾ ਮੌਸਮ ਹੈ, ਕੱਚ ਦੇ ਵਰਤਮਾਨ ਵਿੱਚ ਪਾ ਕੇ ਫਰਿੱਜ 'ਚ ਰੱਖ ਦੇਣਾ ਆਪਾਂ, ਬਾਹਰ ਨਹੀਂ ਰੱਖਣਾ। ਲਓ ਜੀ, ਹੋ ਗਿਆ ਤਿਆਰ ਇਹ। ਜੋ ਆਪਾਂ ਸਾਰੀ ਦਵਾਈ ਸੀਗੀ ਇਹ ਆਪਾਂ ਸਾਰੀ ਗ੍ਰਾਈਂਡ ਕਰਕੇ ਮਿਕਸ ਕਰਤੀ। ਦੇਖੋ ਜੀ, ਹੁਣ ਆਪਾਂ ਸਾਰਾ ਸਮਾਨ ਪਾਊਡਰ ਬਣਾ ਲਿਆ। ਪਾਊਡਰ ਬਣਾ ਕੇ ਹੁਣ ਆਪਾਂ ਇਹਨੂੰ ਮਿਕਸ ਕਰ ਦੋ ਸਾਰਾ। ਮਿਕਸ ਕਰਕੇ ਸਮਾਰ ਕੇ ਆਪਾਂ ਇਹਨੂੰ ਕੱਚ ਦੇ ਵਰਤਮਾਨ ਵਿੱਚ ਪਾ ਦੇਣਾ। ਕੱਚ ਦੇ ਵਰਤਮਾਨ ਵਿੱਚ ਪਾ ਕੇ ਫਰਿੱਜ 'ਚ ਰੱਖ ਦਿਓ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦੀ ਵੀ ਇਹ ਖਾਣਾ ਕਿਵੇਂ ਹੈਗਾ। ਖਾਣਾ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਆਪਾਂ ਦੁੱਧ ਪੀਂਦੇ ਹੈਗੇ, ਖਾਣਾ ਖਾ ਕੇ ਉਹਦੇ ਵਿੱਚ ਇੱਕ ਗਲਾਸ ਪੀਂਦੇ ਤਾਂ ਇੱਕ, ਜੇ ਦੋ ਪੀਂਦੇ ਤਾਂ ਦੋ, ਮਤਲਬ ਵੀ ਆਹ ਇੱਕ ਚਮਚਾ ਭਰ ਕੇ ਜਾਣੀ ਕਿ ਇੰਨਾ ਉਬਾਲ ਲਓ। ਉਬਾਲੀਆਂ ਤਿੰਨ ਚਾਰ ਦਿਓ ਦੁੱਧ ਨੂੰ, ਵੀ ਇਹ ਵਿੱਚ ਕੱਢ ਜੇ ਇਹ ਸਮਾਨ ਸਾਰਾ। ਇੱਕ ਚਮਚਾ, ਬਸ ਇੱਕ ਚਮਚਾ ਹੀ ਖਾਣਾ ਜੀ ਡੇਲੀ। ਅਤੇ ਫਿਰ ਤੁਸੀਂ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ। ਵੀ ਮੇਰਾ ਤਾਂ ਮਤਲਬ ਸਮਝੋ ਕਮਰ 'ਚ ਦਰਦ ਬਹੁਤ ਹੀ ਜ਼ਿਆਦਾ ਸੀਗਾ, ਮੈਂ ਇਹਦੇ ਨਾਲ ਹੀ ਠੀਕ ਹੋਈ ਹੈਗੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ। ਅਤੇ ਮੈਂ ਦਵਾਈ ਖਾ ਖਾ ਕੇ ਥੱਕ ਗਈ ਸੀ। ਤੁਸੀਂ ਵੀ ਇਹ ਤਰੀਕਾ ਅਪਣਾਇਓ, ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈਗਾ, ਰਾਤ ਨੂੰ ਪੈਣ ਵੇਲੇ ਆਪਾਂ ਦੁੱਧ ਦੇ ਵਿੱਚ ਤਿੰਨ ਚਾਰ ਉਬਾਲੀਆਂ ਪਾ ਕੇ ਇਹਨੂੰ ਇੱਕ ਚਮਚਾ ਭਰ ਕੇ ਇਸ ਤਰ੍ਹਾਂ ਕਾੜ ਲੈਣਾ। ਕਾੜ ਕੇ ਫਿਰ ਨਾਲੇ ਉਹ ਦੁੱਧ ਪੀ ਲੈਣਾ ਤੁਸੀਂ, ਨਾਲੇ ਵਿੱਚ ਹੀ ਇਹ ਸਾਰਾ ਸਮਾਨ ਖਾ ਲੈਣਾ ਹੈਗਾ ਜਿਹੜਾ ਇੱਕ ਚਮਚਾ ਪਾਵਾਂਗੇ ਆਪਾਂ। ਬਸ ਖਾਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਇੱਕ ਵਾਰ ਮੂਲ ਮੰਤਰ ਦਾ ਜਾਪ ਕਰਕੇ ਫਿਰ ਖਾਣਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਠੀਕ ਰੱਖੇਗਾ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ ਦਵਾਈ। ਧੰਨਵਾਦ ਜੀ।